ਕਾਰੀ ਤੇ ਰਾਤ ਬਰਾਤ ਤੇ ਬੰਦੂਕ ਵੀ ਰੱਖੀ ਹੋਈ ਹੈ ਚਾਚਾ ਹੈ।
ਇਹ ਤਾਂ
ਇਹ ਭਾਈ- ਉਹ ਚਾਚਾ, ਇਹ ਤਾਂ ਬਹੁਤ ਭਾਰੀ ਆ, ਇਹ ਤਾਂ ਸੱਚੀ ਵਰਗੀ ਲੱਗਦੀ ਆ।
ਬਹੁਤ ਪੁਰਾਣੀ ਹੈ ਜੀ ਇਹ। ਹਾਂ ਹਾਂ, ਸੌ ਸਾਲ ਪੁਰਾਣੀ ਹੈ ਜੀ ਇਹ। ਇਹ ਹੈ ਖਰਾਬ, ਚੱਲਦੀ ਚੁਲਦੀ ਨਹੀਂ।
ਅੱਛਾ, ਇਹ ਮਤਲਬ ਰੀਅਲ ਬੰਦੂਕ ਆ, ਇਹ ਕਦੇ ਇਹਦੇ ਚ ਗੋਲੀ ਚੱਲੀ ਹੋਊਗੀ?
ਉਹ ਚੱਲੀ ਹੋਊਗੀ ਜੀ, ਹਾਂ, ਨਿਕਲੀ ਹੋਈ।
ਅੱਛਾ ਦੋਸਤੋ, ਇਹਨਾਂ ਦੀ ਉਮਰ ਆ ਜਿਹੜੀ ਅੱਸੀ ਸਾਲ, ਅੱਸੀ ਸਾਲ।
ਅੱਸੀ ਸਾਲ, ਹਾਂ ਜੀ।
ਤੇ ਉਸਤਾਦ ਜੀ, ਇਹ ਤੁਸੀਂ ਇੰਨੀ ਮਿਹਨਤ ਕਰਦੇ ਆ, ਕਿੰਨਾ ਬਰੀਕੀ 'ਚ ਜਾ ਕੇ ਤੁਸੀਂ ਇਹਦਾ ਕੰਮ ਕੀਤਾ ਏ।
ਇਹ ਮੈਨੂੰ ਸ਼ੌਂਕ ਹੈ, ਸ਼ੌਂਕ ਹੈ ਜਿਹੜਾ ਸ਼ੌਂਕ ਦੀ ਕੋਈ ਕੀਮਤ ਨਹੀਂ ਹੁੰਦੀ।
ਮੈਂ ਸ਼ੌਂਕ ਦਾ ਸ਼ੌਂਕ ਦੀ ਕੋਈ ਕੀਮਤ ਨਹੀਂ।
ਜਿਹੜਾ ਸ਼ੌਂਕ ਹੈ, ਜਿਹਦੇ ਅੰਦਰ ਸ਼ੌਂਕ ਹੋਵੇ, ਕਦੇ ਦੁਨੀਆ 'ਚ ਥੱਕੇ ਹੀ ਨਹੀਂ ਸਕਦਾ।
ਹਾਂ, ਥੱਕੇ ਨਹੀਂ ਸਕਦਾ,
ਜਿਹਦਾ ਸ਼ੌਂਕ ਖਤਮ ਹੋ ਗਿਆ, ਉਹਨੇ ਘੰਟਾ ਲਾ ਕੇ ਥੱਕ ਜਾਣਾ ਮੰਜੇ ਪਰ ਪੈ ਕੇ। ਮੈਂ ਚਾਰ ਵਜੇ ਵੀ ਉੱਠ ਕੇ ਲੱਗ ਜਾਂਦਾ ਹੈ ਜੀ, ਤੇ ਮੈਂ ਰਾਤ ਦੇ ਦੋ ਦੋ ਵਜੇ ਵੀ ਇੱਥੋਂ ਉੱਠ ਕੇ ਗਿਆ ਆ ਇਸ ਉਮਰ ਦੇ ਵਿੱਚ।
ਸਹੀ ਗੱਲ ਆ। ਹਾਂ, ਹਾਏ ਹਾਏ ਹਾਏ, ਉਹ ਮੋਏ ਮਿਹਨਤ ਦਿਖਦੀ ਵੀ ਆ ਤੁਹਾਡੀ।
ਹਾਂ ਹਾਂਜੀ, ਇਹ ਮੇਰੇ ਮਨ ਵਿੱਚ ਤਾਂ ਵੀ ਐਸਾ ਦਿਖਾਉਣਾ ਹੈ ਵੀ ਜਿਹੜਾ ਸੰਦੂਕ ਕਿਤੇ ਪੰਜਾਬ ਦੇ ਵਿੱਚ ਡੈਕੋਰੇਸ਼ਨ ਐਸੀ ਹੋਈ ਨਾ ਹੋਵੇ।
ਬੱਲੇ ਬੱਲੇ ਬੱਲੇ। ਅੱਛਾ, ਹਾਏ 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 ਹਾਏ। ਅੱਛਾ, ਇਹ ਸੰਦੂਕ ਪੁਰਾਣਾ ਤਾਂ ਬੁਰੀ ਹਾਲਤ 'ਚ ਤਾਂ, ਤੇ ਤੁਸੀਂ ਇਹਨੂੰ ਹੁਣ ਨਵੇਂ ਤੋਂ ਵੀ ਨਵਾਂ ਕਰਤਾ।
ਪੁਰਾਣਾ ਤਾਂ ਜੀ। ਹਾਂਜੀ ਹਾਂ, ਹਾਂਜੀ ਹਾਂ, ਜਿੱਥੇ ਹੈਗਾ ਤਾਂ ਨਾ ਮਸਾਲੇ ਪਰ।
ਅਰ ਇਹ ਇਹ ਸਾਰੇ ਤੁਸੀਂ ਆਪਣੇ ਹੱਥੀਂ ਲਾਇਆ ਸਾਰੇ ਸਾਰੀਆਂ ਚੀਜ਼ਾਂ।
ਹਾਂਜੀ ਹਾਂ, ਸਭ ਕੁਛ ਸਭ ਕੁਛ ਸਾਫ ਤਿਆਰਾ, ਪਿੱਤਲ ਦੀਆਂ ਕੌਲੀਆਂ ਲੱਭੀਆਂ।
ਹਾਏ ਹਾਏ ਹਾਏ,
ਮੈਂ ਪੂਰੇ ਪੰਜਾਬ ਦੇ ਵਿੱਚ ਘੁੰਮਦਾ।
ਪੂਰਾ ਹੈਵੀ ਹੈਵੀ ਕੌਲੀਆਂ ਇਹ।
ਹੈ ਵੀ ਹਾਂ, ਇਹ ਕਿਤੇ ਹਿੱਲਣੇ ਵਾਲੇ ਥੋੜ੍ਹਾ ਹੈ ਵੀ ਕੌਲੀਆਂ।
ਹੂੰ, ਸਾਡੀ ਬੁੜੀਆਂ ਨੂੰ ਉਹਨਾਂ ਦੇ ਦਾਜ ਦੇ ਵਿੱਚ ਐਦਾਂ ਦੇ ਸੰਦੂਕ ਮਿਲਿਆ ਕਰਦੇ ਤੇ ਜਦ ਉਹ ਵਿਆਹ ਹੁੰਦੀਆਂ ਦੀਆਂ ਬਜ਼ੁਰਗ।
ਇਹ ਛੋਟੀ ਛੋਟੀ ਪੇਟੀ ਹੋਇਆ ਕਰਦੀ ਤੇ ਅੱਜ ਸਰਪੰਚਾਂ ਦਾ
ਤਾਂ ਹੁਣ ਹੁਣ ਦਾ ਸਮੇਂ ਬਦਲ ਗਏ, ਹੁਣ ਤਾਂ ਮਾਡਰਨ ਚ ਆ ਗਏ ਜੀ।
ਹਾਂਜੀ,
ਇਹ ਆ ਉਸ ਵਕਤ ਦੀਆਂ ਯਾਦਾਂ ਇਹ ਜਿਹੜੀਆਂ।
ਇਹ ਇੱਕ ਸੌ ਵੀਹ ਸਾਲ ਪੁਰਾਣੀ ਹੈ ਜੀ।
ਇਹ ਇੱਕ ਸੌ ਵੀਹ ਸਾਲ ਪੁਰਾਣੀ।
ਔਰ ਹਾਂਜੀ, ਬੇਲੇ ਤੋਂ ਮਿਲਿਆ ਸਾਨੂੰ ਇੱਥੇ ਪਿੰਡ ਵਿੱਚ। ਸਾਡੇ ਇੱਕ ਪਰਿਵਾਰ ਆ, ਉਹਨਾਂ ਨੂੰ ਰੋਟੀਆਂ ਵਾਲੇ ਕਹਿੰਦੇ ਆ।
ਹਾਂ, ਅੱਛਾ, ਹਾਂ ਹਾਂ
ਉਹਨਾਂ ਦੀ ਬਹੂ ਹੈ ਭੋਲੀ, ਤੇ ਉਹਨਾਂ ਦਾ ਬੇਟਾ ਰੋਟੀਆਂ ਵਾਲਿਆਂ ਦਾ ਪੋਤਾ, ਉਹਨੂੰ ਸਲਾਬਾ ਕਰਕੇ ਅਸੀਂ ਬੁਲਾਉਂਦੇ ਆ।
ਹਾਂ ਹਾਂ ਹਾਂ
ਤੇ ਉਹਨਾਂ ਨੇ ਮੈਨੂੰ ਦੱਸਿਆ, ਪੇਟੀਆਂ ਦੋ ਉਹਨਾਂ ਨੇ ਦਿੱਤੀਆਂ, ਇਹ ਅਸੀਂ ਬਾਬੇ ਪਰ ਸਜਾਣੀ ਆ, ਤੇ ਉਹਨਾਂ ਨੇ ਦਿੱਤਿਆ, ਅਸੀਂ ਇਹਨਾਂ ਦਾ ਇੱਜ਼ਤ ਮਾਨ ਕਰਿਆ ਔਰ ਦੂਣ ਸਵਾਇਆ, ਇਹਨੂੰ ਇਹਦੀ ਉਮਰ ਵੱਧ ਗਈ।
ਹਾਂ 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 ਹਾਂ, ਵਾਕਈ।
ਉਹਨਾਂ ਦੀਆਂ ਪਰਚੀਆਂ ਵੀ ਲਾਵਾਂਗੇ ਜਿਨ੍ਹਾਂ ਤੋਂ ਮਿਲਿਆ ਨਾ ਅਸੀਂ, ਉਹਨਾਂ ਦੀ ਇੱਥੇ ਇੱਕ ਤਖਤੀ ਬਣਾ ਕੇ ਲਾਉਂਗਾ ਇੱਕ।
ਅੱਛਾ, ਕਿਆ ਹਾਂ ਵੀ ਜਿਨ੍ਹਾਂ ਨੇ ਇਹਨੂੰ ਅ, ਦਿੱਤਾ ਸਾਨੂੰ, ਕਿਆ ਬਾਤ ਆ।
ਹਾਂ, ਦਿੱਤਿਆ ਸਾਨੂੰ, ਉਹਨਾਂ ਤੇ ਉਮਰ ਪੁੱਛੀ ਆ, ਉਮਰ ਉਹ ਉਹਦੀ ਉਮਰ ਪੂਰੀ ਆ। ਅ, ਬ- ਬਜੀਤਪੁਰ ਤੋਂ ਇੱਕ ਕੁੜੀ ਗਈ ਆ ਵਿਆਹੀ, ਉਹਨੂੰ ਪੰਜਾਹ ਸਾਲ ਹੋ ਗਏ ਗਈ ਨੂੰ, ਉਹਦੀ ਸੱਸ ਗਈ ਨੂੰ ਹੋ ਗਏ ਤੇ ਤੀਹ ਸਾਲ ਹੋ ਗਏ ਨਾ।
ਹੂੰ ਹੂੰ ਅੱਸੀ
ਤਾਂ ਇੱਕ ਸਾਲ ਪਹਿਲਾਂ ਲੈਂਦਾ, ਹੁਣ ਇਕਿਆਸੀਵਾਂ ਸਾਲ ਲੱਗ ਗਿਆ ਸਾਹਮਣੇ ਵਾਲੇ ਸੰਦੂਕ ਨੂੰ ਬੜੇ ਨੂੰ, ਇਕਿਆਸੀਵਾਂ ਸਾਲ ਫਿਰੋਜ਼ਪੁਰ ਬਣਿਆ ਹੋਇਆ, ਫਿਰੋਜ਼ਪੁਰ ਦਾਜ ਵਿੱਚ ਗਿਆ ਤਾਂ।
ਇਕਿਆਸੀ, ਬੱਲੇ ਬੱਲੇ ਬੱਲੇ। ਅੱਛਾ, ਹੁਣ ਤੁਸੀਂ ਇਹਨੂੰ ਅੱਜ ਦੇ ਟਾਈਮ 'ਚ ਮਾਡਰਨ ਕਰਤਾ, ਟਈਏ ਲਾ ਤੇ ਚੱਲ ਲੈ ਲੈ ਲੈ, ਉਹ ਹੱਥ ਨਾਲ ਉਂਗਲੀ ਨਾਲੇ ਖਿੱਚ ਲੈ ਚਾਹੇ ਹੁਣ ਹੈ।
ਹਾਂ ਜੀ, ਪਈਏ ਲਾ ਤੇ ਜਿੱਧਰ ਮਰਜ਼ੀ ਕਰ ਲਓ ਜੀ, ਹੁਣ ਮੇਰੇ ਤੇ ਘੁੰਮਣਾ ਹੈ। ਬਾਕੀ ਆ ਚਰਖੇ ਪਏ ਸਾਡੇ ਕੋਲ ਤਿੰਨ ਚਾਰ, ਇਹ ਵੀ ਤਿਆਰ ਕਰਨੇ ਆ।
ਹਾਂ,
ਤੇ ਆਹ ਪੁਰਾਣੀ ਉਖਲੀ ਪਈ ਆ ਸਾਡੇ ਕੋਲ, ਅੱਜ ਇਹ ਉਖਲੀ ਵੀ ਤੁਹਾਨੂੰ ਦੇਣੀ ਆ।
ਪੱਥਰ ਦੀ।
ਹਾਂ ਜੀ ਹਾਂ, ਇਹਦੇ ਵਿੱਚ ਮੂਹਰਾ ਸਜਾ ਕੇ ਖੰਭਣੀ ਬੰਨ੍ਹ ਕੇ ਐਨ ਵਧੀਆ। ਇਹ ਅਸੀਂ ਇਹ ਵੀ ਸਾਨੂੰ ਕਿਸੇ ਨੇ ਦਿੱਤੀ ਆ, ਠੀਕ ਆ ਜੀ।
ਵਾਹ ਜੀ ਵਾਹ।
ਇਹ ਇੱਥੇ ਰੱਖ ਦੇਣੀ ਆ।
ਇਹ ਇਹ ਹੋਇਆ ਕਰਦੇ ਤੇ ਜੀ ਪੁਰਾਣੀਆਂ ਉਖਲੀਆਂ।
ਹਾਂ ਜੀ ਹਾਂ, ਪੁਰਾਣੀਆਂ ਉਖਲੀਆਂ।
ਅੱਛਾ, ਇਹ ਨਾ ਥੋੜੀ ਜਿਹੀ ਤਿੜਕ ਹੋਈ ਹੋਈ ਹੈ ਜੀ, ਇਹ ਵੀ ਭਰ ਦੂੰਗੇ ਤੁਸੀਂ?
ਹਾਂ ਹਾਂ, ਰੁਪਏ ਕਰ ਦੇਣੇ, ਇਹਦਾ ਕੋਈ ਚੱਕਰ ਨਹੀਂ, ਇਹਦਾ ਨਹੀਂ ਕੁਛ ਨਹੀਂ ਹੋਣਾ ਹੈਗਾ, ਇਹਨੂੰ ਕਰ ਦੂੰਗਾ।
ਬਸ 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 ਬਸ।
ਅੱਛਾ, ਦੇਖ ਲੈ, ਕੰਮ ਉਹ ਕਰ ਰਹੇ ਆ ਤੁਸੀਂ ਜਿਹੜਾ ਮਤਲਬ ਕਹਿਣ ਦਾ ਵੀ ਕਦੇ ਸਿੱਖਿਆ ਨਹੀਂ।
ਪੱਤੀ- ਨਹੀਂ ਸਿੱਖਿਆ ਨਹੀਂ।
ਸਿੱਖੇ ਕਦੇ ਨਹੀਂ ਨਾ ਤੁਸੀਂ ਤੂੰਬੀ ਬ- ਬ- ਵਜਾਉਣੀ ਸਿੱਖੇ ਆ, ਨਾ ਬਣਾਉਣੀ ਸਿੱਖੇ, ਸਾਰਾ ਕੁਝ ਇਹ ਤੁਹਾਡੇ ਅੰਦਰ ਹੀ ਆ।
ਆ ਮੇਰਾ ਪੀਰ ਬਾਦਸ਼ਾਹ ਸਾਹਿਬ ਰੁਪਈਆ, ਮੈਨੂੰ ਰਾਤ ਨੂੰ ਸੁਪਨੇ ਇਸ ਚੀਜ਼ ਦੇ ਆਉਂਦੇ, ਜਿਹੜੀ ਚੀਜ਼ ਨੂੰ ਮੈਂ ਲੱਗ ਜਾਂਦਾ ਨਾ, ਸ਼ਾਮ ਵੀ ਸਵੇਰੀ ਜਾਂ ਸ਼ਾਮ ਨੂੰ ਸੋਚ ਲਿਆ, ਦੋ ਚਾਰ ਦਿਨ ਸੋਚਣਾ ਹੈ ਤੇ ਮੈਂ ਉਹ ਚੀਜ਼ ਨੂੰ ਲੱਭਣਾ ਹੈ, ਉਹ ਤੇ ਬਾਅਦ ਮੈਨੂੰ ਨਕਸ਼ਾ ਆਪਣੇ ਆਪ ਦਿਖਣਾ ਸ਼ੁਰੂ ਹੋ ਜਾਂਦਾ ਵੀ ਆਹ ਘਰ ਆਹ ਜਚੂਗਾ, ਇਹਦੇ ਪਰ ਨਜ਼ਰ ਜਾਊ ਲੋਕਾਂ ਦੀ।
ਹਾਂ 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 ਹਾਂ। ਐ ਸ਼ਾਬਾਸ਼। ਤੇ ਕਾਰੀਗਰੀ ਹੈ ਚਾਚਾ।
ਹੁਣ ਇੱਕ ਕਰੋੜ ਦੀ ਕੋਠੀ ਬਣੀ ਹੋਵੇ ਘਰ ਕਿਤੇ ਬਾਹਰ ਲੋਬੀ ਦੇ ਵਿੱਚ ਰੱਖਿਆ ਹੋਵੇ, ਅਗਲਾ ਪਹਿਲਾਂ ਇਹਨੂੰ ਦੇਖੂ, ਕੋਠੀ ਨੂੰ ਬਾਅਦ ਚ ਦੇਖੂ।
ਹਾਂ ਹਾਏ ਹਾਏ ਹਾਏ। ਬਾਅਦ ਚ ਦੇਖੂਗਾ, ਬਿਲਕੁਲ।
ਔਰ ਤੂੰਬੀਆਂ ਦਾ ਵੀ ਮੇਰਾ ਇੱਕ ਨਹੀਂ ਆ, ਪੂਰੇ ਪੰਜਾਬ ਦੇ ਵਿੱਚ, ਵਰਲਡ ਦੇ ਵਿੱਚ ਤੂੰਬੀ ਮਸ਼ਹੂਰ ਹੈ।
ਹਰ- ਤੂੰਬੀ ਮਸ਼ਹੂਰ ਆ ਜੀ।
ਹਾਂਜੀ, ਸਾਰੇ ਸ਼ਲਿੰਦਰ ਸ਼ਿੰਦੇ ਦਾ ਪਰਿਵਾਰ, ਜਮਲੇ ਦੇ ਪੋਤੇ, ਉਹ ਸਾਰੇ ਮੇਰੇ ਕੋਲ ਤੂੰਬੀਆਂ ਲੈ ਕੇ ਜਾਂਦੇ ਆ।
ਬਿਲਕੁਲ ਬਿਲਕੁਲ। ਹਾਂ ਤੂੰਬੀਆਂ ਲੈ ਕੇ ਤੇ ਹਾਂ।
ਹੈ ਜੀ, ਤੇ ਮੇਰਾ ਚੈਨਲ ਹੈ, ਸਾਰਿਆਂ ਨੂੰ ਪਤਾ, Jairam bela virsa।
Jairam ਬੇ- ਤੇ ਉਹਦਾ ਮੈਂ ਤੁਹਾਨੂੰ ਲਿੰਕ ਵੀ ਦਊਂਗਾ ਦੋਸਤੋ।
ਤੇ ਚੁਰਾਨਵੇਂ ਛੇ ਸੌ ਇਕੱਤੀ ਜ਼ੀਰੋ ਚੌਂਤੀ ਸਤਾਰਾਂ, ਇਹ ਮੇਰਾ ਨੰਬਰ ਆ।
ਦੁਬਾਰਾ ਬੋਲ ਦਿਓ।
ਚੁਰਾਨਵੇਂ ਛੇ ਸੌ ਇਕੱਤੀ ਜ਼ੀਰੋ ਚੌਂਤੀ ਸਤਾਰਾਂ।
ਹਾਂ।
ਇਹ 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 ਮੇਰਾ ਚੈਨਲ ਇਸੇ ਨੰਬਰ ਤੇ ਬਣਿਆ ਹੋਇਆ।
ਵਾਹ ਜੀ ਵਾਹ।
ਕਿਸੇ ਨੇ ਤੂੰਬੀ ਤੂੰਬਾ ਲੈਣੇ ਆ।
ਤੇ ਤੂੰਬੀ, ਤੂੰਬਾ, ਸਾਜ਼, ਔਰ ਤੁਸੀਂ ਜ- ਮਿਹਨਤ ਰਾਤ ਦੇ ਦੋ ਦੋ ਵਜੇ ਤੱਕ ਕਰਦੇ ਆ। ਦੇਖ ਲਓ, ਆ ਲਾਈਟ ਬਾਲ ਕੇ ਨਾ ਇਹਨਾਂ ਨੇ ਰਾਤ ਨੂੰ ਦੋ ਵਜੇ ਤੱਕ ਲੱਗੇ ਰਹਿੰਦੇ ਆ।
ਹਾਂਜੀ, ਹਾਂ, ਦੇਖੋ ਮੈਂ ਰਾਤ ਵੀ ਮੈਂ
ਮਿਹਨਤ ਮਤਲਬ ਕਹਿਣ ਦਾ ਯਾਰ ਵੀ ਸ਼ੌਂਕ ਆ ਇਹ ਯਾਰ, ਸ਼ੌਂਕ ਦਾ ਇਹਦਾ ਕੋਈ ਮੁੱਲ ਨਹੀਂ ਹੈਗਾ ਇਹਨਾਂ ਦੀ ਨਜ਼ਰ ਦੇ ਵਿੱਚ। ਆ ਦੇਖੋ, ਇਹ ਚੀਜ਼ਾਂ ਉਹ ਪਈਆਂ ਜਿਨ੍ਹਾਂ ਨੂੰ ਅਸੀਂ ਸਾਡੀ ਅਗਲੀ ਜਨਰੇਸ਼ਨ ਦੇਖ ਕੇ ਕਹੂਗੀ ਇਹ ਟਾਇਰ ਜਾਂ ਕੀ ਹੁੰਦਾ ਹੈ, ਪਰ ਇਹ ਹਰ ਘਰ 'ਚ ਹੋਇਆ ਕਰਦਾ ਹੁੰਦਾ ਤਾਂ ਜੀ ਆਟਾ ਚੱਕੀ। ਸਾਡੇ ਮੇਰੇ ਬਚਪਨ 'ਚ ਸਾਡੇ ਘਰ ਹੈਗਾ ਤਾਂ ਇਹ। ਬੱਲੇ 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 ਬੱਲੇ, ਕਿਆ ਬਾਤ ਹੈ ਉਸਤਾਦ।
ਆਹ ਦੇਖੋ ਡੈਕੋਰੇਸ਼ਨ।
ਆਏ ਹਾਏ। ਅਰ ਇਹ ਤੁਸੀਂ ਬਣਾਈਆਂ ਏ, ਜਿਹਦੇ ਜਨਮਦਾਤਾ ਏ ਤੁਸੀਂ।
ਹਾਂ ਜੀ, ਇਹ ਮੈਂ ਆਪ ਤਿਆਰ ਕਰਦੇ ਡੈਕੋਰੇਸ਼ਨ ਨਹੀਂ ਤੂੰਬੀਆਂ ਬਣੀ ਹੋਈ ਆ ਵੀ ਦੋ ਤਾਰਾ ਤੂੰਬਾ ਆ, ਇੱਕ ਤਾਰਾ ਤੇ ਆ ਆ ਆ ਦੋ ਤਾਰਾ। ਨਾ, ਇਹ ਵੀ ਇੱਕ
ਇਹ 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 ਇੱਕ ਤਾਰਾ ਆ, ਇਹ ਦੋ ਤਾਰਾ।
ਹਾਂ।
ਆ ਦੋ ਤਾਰਾ।
ਹਾਂ, ਇਹ ਦੋ ਤਾਰਾ ਜੀ, ਇਹ ਪਹਿਲਾਂ ਲੋਕ ਕਥਾਵਾਂ ਗਾਇਆ ਕਰਦੇ, ਹੀਰ ਰਾਂਝਾ, ਸੱਸੀ ਪੁੰਨੂ,
ਇਹਦੇ 'ਚ ਨਾ ਦੋ ਤਾਰਾਂ ਏ। ਕਿਆ ਬਾਤ ਹੈ।
ਹਾਂ, ਇਹ ਬਾਦਾ ਜੀ, ਇਹ ਦੋ ਤਾਰਾ ਆ, ਚੀਚੀ ਨਾਲ ਇਹਦੀ ਘਿਓਰ ਲਾਉਣੀ ਪੈਂਦੀ ਆ। ਮੈਨੂੰ ਪਾਰ
ਇਹ ਮੈਂ ਕੱਟ ਦੂੰਗਾ ਕੋਈ ਨੀ। ਆਹ, ਦੇਖੋ ਤਾਂ ਇਹ ਉਸਤਾਦ ਜੀ ਨੇ ਆਪਣੇ ਹੱਥੀਂ ਬਣਾਈਆਂ ਹੋਈਆਂ ਚੀਜ਼ਾਂ ਜਿਹੜੀਆਂ ਆ ਇਹਨਾਂ ਦੀ ਕਰਮ ਭੂਮੀ ਆ ਇਹ।
ਹਾਂ, ਸਾਡੇ ਕੋਲ ਆ ਕੱਦੂ ਦਾ ਵੀ ਤੂੰਬਾ ਲੈਣਾ, ਕੱਦੂ ਦੇਖੋ ਕਿੰਨੇ ਲਟਕੇ ਹੋਏ ਆ।
ਹਾਂ, ਮੈਂ ਉਹੀ ਦੇਖ ਰਿਹਾ ਤਾਂ।
ਇਹ ਕੱਦੂ ਆ ਸਾਰੇ, ਇਹਨਾਂ ਚੋਂ ਵੱਢ ਕੇ ਅਸੀਂ ਬੀਨਾਂ ਚੋਂ ਜਿਹੜੀ ਕੱਦੂ ਦੀ ਤੂੰਬੀ ਮੰਗਦੇ ਆ, ਅਸੀਂ ਇਹਨਾਂ ਚੋਂ ਵੱਢ ਕੇ ਤਿਆਰ ਕਰਦੇ ਹਾਂ।
ਅੱਛਾ। ਹਾਂ, ਕੀ ਬਾਤ ਹੈ।
ਤੇ ਆਹ ਮੇਰੇ ਕੋਲ ਕੱਦੂ ਦੀ ਤਿਆਰ ਹੋ ਰਹੀ ਆ, ਇਹ ਕਿਸੇ ਨੇ ਲੈ ਕੇ ਜਾਣੀ ਆ।
ਜੇ ਆ ਜਾਣਾ ਬੰਦੇ ਨੂੰ ਮੈਂ ਮਾੜ ਹੋ ਗਈ, ਬੋਲਦੀ ਵਧੀਆ ਐ ਚਮਕੀਲੇ ਵਾਲੀ ਤੂੰਬੀ ਆ।
ਅੱਛਾ, ਕਿੰਨੇ ਪ੍ਰਕਾਰ ਦੀ ਤੂੰਬੀ ਬਣਦੀ ਹੈ? ਕਿਆ ਇੱਕ ਤਾਂ ਕੱਦੂ ਵਾਲੀ ਹੋ ਗਈ, ਖੋਪੇ ਵਾਲੀ ਹੋ ਗਈ।
ਇੱਕ ਕੱਦੂ ਵਾਲੀ ਹੋ ਗਈ, ਖੋਪੇ ਵਾਲੀ ਹੋ ਗਈ, ਨਾਰੀਅਲ ਦੀ, ਤੇ ਇੱਕ ਬਿੱਲ।
ਹਾਂ, ਬਿੱਲ ਤੋਂ ਇਹ ਇਹ ਵੀ ਇਹ ਵੀ ਚੀਜ਼ਾਂ ਤੁਹਾਨੂੰ ਮਤਲਬ ਇੱਕ ਜਗ੍ਹਾ ਤੋਂ ਨਹੀਂ ਮਿਲਣੇ ਵਾਲੀਆਂ ਹੈਗੀਆਂ।
ਬਹੁਤ ਘੁੰਮਣਾ ਪੈਂਦਾ।
ਇੱਥੇ ਮਤਲਬ ਕਹਿਣ ਦਾ ਵੀ ਬਹੁਤ ਜਗ੍ਹਾ ਤੋਂ ਘੁੰਮ ਘੁੰਮ ਕੇ ਇਹ ਚੀਜ਼ਾਂ ਆਈਆਂ ਇੱਥੇ ਤੱਕ।
ਸਾਡੇ ਮੁੱਲ ਦੀਆਂ ਚੀਜ਼ਾਂ ਬਹੁਤੀਆਂ ਨਹੀਂ, ਜਿਹੜਾ ਸਾਡਾ ਕਿਰਾਇਆ ਭਾੜਾ ਗੱਡੀਆਂ ਲੈ ਲੈ ਕੇ ਜਾਂਦੇ ਹਾਂ ਅਸੀਂ। ਆਹ ਦੇਖੋ ਬਿੱਲ ਤਿਆਰ ਕਰਕੇ ਰੱਖੇ ਹੋਏ ਆ।
ਹਾਂ,
ਆਹ ਦੇਖੋ ਭਾਈ ਸਾਡੇ ਕੋਲ ਟੋਕਰੇ ਭਰੇ ਹੋਏ। ਤੇ ਆਹ ਦੇਖੋ ਇਹ ਇਸ ਤਰ੍ਹਾਂ ਅਸੀਂ ਬਿੱਲ ਤਿਆਰ ਕਰਦੇ ਹਾਂ। ਆਹ ਦੇਖੋ ਲੋਹੇ ਵਰਗੇ ਬਿੱਲ ਹੈ, ਇਹ ਵੀ ਟੁੱਟ ਨਹੀਂ ਸਕਦੀ ਤੂੰਬੀ।
ਹਾਏ ਤੇਰਾ ਕੀ ਬਾਤ ਹੈ।
ਆਹ ਦੇਖੋ, ਆਹ ਦੇਖੋ ਸਾਫ ਸਫਾਈ ਵਿੱਚੋਂ ਇਹ ਤੂੰਬੀ ਫਿਰ ਬੋਲਦੀ ਹੈ, ਜਿਹੜੇ ਮਰਜ਼ੀ ਕਲਾਕਾਰ ਦੀ ਬਣਾ ਲਓ। ਯਮਲਾ ਜੀ ਤੇ ਲੈ ਕੇ ਚਮਕੀਲੇ ਤੱਕ ਤੂੰਬੀ ਮਸ਼ਹੂਰ ਰਹੀ ਆ।
ਹਾਏ ਹਾਏ,
ਹਾਂਜੀ, ਇਹ ਬਣੀਆਂ ਪਈਆਂ, ਇਹ ਬੜੇ ਵੀ ਬਣਾਉਂਦੇ ਆ ਨਾ ਵਿੱਚੋਂ। ਇਹ ਵੀ ਲੈ ਜੀ ਪਹਾੜਾਂ ਤੋਂ ਲਿਆਉਂਦੇ ਆ ਅਸੀਂ।
ਬੱਲੇ ਬੱਲੇ ਬੱਲੇ, ਕਿੰਨੀ ਮਿਹਨਤ ਆ ਇਹਦੇ ਮਗਰ ਬਾਈ।
ਆਹ ਦੇਖੋ ਚਮਕੀਲੇ ਵਾਲੀ ਤੂੰਬੀ।
ਕਹਿੰਦੇ ਆ ਸੰਗੀਤ 'ਚ ਰੱਬ ਵਸਦਾ ਏ, ਇਹਨੂੰ ਰੱਬ ਨੂੰ ਧਰਤੀ ਤੇ ਲਿਆਉਣ ਲਈ ਉਸਤਾਦ ਜੀ ਦਿਨ ਰਾਤ ਲੱਗੇ ਰਹਿੰਦੇ ਆ। ਮੈਂ ਨਾ ਕਈ ਵਾਰ ਸੋਚਦਾ ਚਾਚਾ ਜੀ, ਜਿੰਨੀ ਤੁਸੀਂ ਮਿਹਨਤ ਕਰਦੇ ਆ ਨਾ, ਉਹਨਾਂ ਤੁਹਾਨੂੰ ਫਲ ਨਹੀਂ ਮਿਲ ਪਾਉਂਦਾ ਹੈਗਾ। ਮੇਰੀ ਸੋਚਣੀ ਆ ਇਹ, ਜੋ ਮੈਨੂੰ ਲੱਗਦਾ ਹੈ।
ਕੋਈ ਕੋਈ ਸਰੋਗ ਤੇ ਪਿਆਰ ਕਰਦੇ ਆ, ਇਹਦੇ ਵਰਗਾ ਫਲ ਹੀ ਨਹੀਂ ਕੋਈ।
ਹਾਂ, ਆਏ ਹਾਏ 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 ਹਾਏ, ਆ ਪੈਸੇ ਨੇ ਨਾ ਦੇਖ, ਇੱਥੇ ਹੀ ਛੱਡ ਜਾਣੇ।
ਮਾਰ ਗੋਲੀ ਪੈਸਿਆਂ ਤੇ ਇੱਥੇ ਹੀ ਛੱਡ ਜਾਣੇ ਆ, ਕੰਮ ਨਹੀਂ ਆਉਣੇ। ਪੈਸਿਆਂ ਨੇ ਨਹੀਂ ਬੋਲਣਾ ਵੀ ਇਹਦੀ ਜੇਬ 'ਚ ਤਾਂ ਮੈਂ ਵੀ ਮੈਂ ਇਹਦੀ ਜੇਬ ਵਿੱਚ ਤਾਂ ਕਿਸੇ ਟਾਈਮ ਨਾ ਦਸ ਦੇ ਨੋਟ ਨੇ ਬੋਲਣਾ, ਨਾ ਸੌ ਵਾਲੇ ਨੇ ਬੋਲਣਾ, ਨਾ ਪੰਜ ਸੌ ਵਾਲੇ ਨੇ ਬੋਲਣਾ।
ਹਾਂ ਹਾਂ
ਸਰੋਗ ਤੇ ਨਹੀਂ ਬੋਲਣਾ ਬਾਅਦ ਚ ਵੀ ਮੈਂ ਫਲਾਣੇ ਤੋਂ ਤੂੰ ਵੀ ਲਿਆਇਆ ਤਾਂ ਫਲਾਣੇ ਦੀ ਵੀਡੀਓ ਦੇਖੀ ਸੀ।
ਹਾਂ। ਅੱਛਾ ਬਈ, ਚੋਰੀ ਚਕਾਰੀ ਤੇ ਰਾਤ ਬਰਾਤੇ ਬੰਦੂਕ ਵੀ ਰੱਖੀ ਹੋਈ ਹੈ ਚਾਚਾ ਹੈ। ਇਹ ਭਾਈ, ਉਹ ਚਾਚਾ ਇਹ ਤਾਂ ਬਹੁਤ ਭਾਰੀ ਆ, ਇਹ ਤਾਂ ਸੱਚੀ ਵਰਗੀ ਲੱਗਦੀ ਆ।
ਬਹੁਤ ਪੁਰਾਣੀ ਹੈ ਜੀ ਇਹ। ਹਾਂ ਹਾਂ, ਸੌ ਸਾਲ ਪੁਰਾਣੀ ਹੈ ਜੀ ਇਹ। ਇਹ ਹੈ ਖਰਾਬ, ਚੱਲਦੀ ਚੁਲਦੀ ਨਹੀਂ, ਉਹੀ
ਅੱਛਾ, ਇਹ ਮਤਲਬ ਰੀਅਲ ਬੰਦੂਕ ਆ ਇਹ, ਕਦੇ ਇਹਦੇ ਚ ਗੋਲੀ ਚੱਲੀ ਹੋਊਗੀ?
ਚੱਲੀ ਹੋਊਗੀ ਜੀ। ਹਾਂ,
ਅੱਛਾ, ਮੇਰਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਬਾਈ। ਹਾਲਾਂਕਿ ਇਹ ਆਏ ਹਾਏ ਹਾਏ, ਆ ਲੈ ਆ, ਇਹ ਵੀ ਤਾਂ ਸਾਜ਼ ਆ ਸਾਡਾ, ਇਹ ਵੀ ਸਾਜ਼ ਆ ਸਾਡਾ ਇੱਕ। ਭੰਗੜੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਇਸ ਸਾਜ਼ ਨੂੰ। ਕਿਆ ਬਾਤ ਆ ਚਾਚਾ, ਦੁਨੀਆ ਇਕੱਠੀ ਕਰੀ ਪਈ ਆ। ਹਾਂ ਲਓ ਜੀ, ਸਾਡਾ ਪੁਰਾਣੀਆਂ ਹੈ ਦੁੱਧ ਰਿੜਕਣੀਆਂ।
ਕੁਕੜੀ ਵੱਜੀ ਆ ਨਾ।
ਹਾਂ ਐਨ। ਤੇ ਇਹ ਤਾਂ ਤੁਸੀਂ ਸੁਪੁੱਤਰ ਨੂੰ ਤਾਂ ਜਾਣਦੇ ਹੀ ਆ ਜੀ, ਇਹਨਾਂ ਦੇ ਵਿੱਚ ਛੋਟਾ ਬੇਟਾ ਏ, ਇਹ ਗਾਣਾ ਕੱਢਿਆ ਤਾਂ ਬਹੁਤ ਸੁਪਰਹਿੱਟ ਰਿਹਾ ਸੌਂਗ ਉਹ। ਤੇ ਇਹ ਸਕੈਨ ਕਰਕੇ ਤੁਸੀਂ Jairam ਜੀ ਦੇ ਨਾਲ ਰਾਬਤਾ ਵੀ ਕਰ ਸਕਦੇ ਆ।
ਹਾਂ, ਦਬਿਆ ਥੋੜਾ ਜਿਹਾ ਉਹ ਮੂੰਹ ਕੋਲ ਜ਼ਿਆਦਾ ਬਹੁਤ ਗਲਤ।
ਜੈ ਮਾਂ ਸਰਸਵਤੀ।